ਭਾਨੇ ਉਹਦੀ ਜ਼ਮਾਨਤ ਹੋ ਗਈ, ਚੱਕ ਕੇ ਇੱਕ ਪਰਚਾ ਹੋਰ ਦਿੱਤਾ।
ਸਿੱਧੂ ਵਾਲਾ। ਜੀ।
ਕਿਉਂ ਮਜ਼ਾਕ ਉਡਾ ਰਹੇ ਆ ਆਪਣਾ ਤੁਸੀਂ? ਕਿਉਂ ਇਹਨਾਂ ਚੀਜ਼ਾਂ ਦੇ ਵਿੱਚ ਕੀ ਜਿਹੜੀਆਂ ਸਰਕਾਰਾਂ, ਉਹਨਾਂ ਨੂੰ ਇਹੀ ਕੰਮ ਰਹਿ ਗਿਆ। ਅੱਜ ਭਾਨੇ ਸਿੱਧੂ ਦਾ ਕੀ ਬਣਿਆ ਜੀ? ਉਸ ਤਰ੍ਹਾਂ ਹੀ ਲੋਕ ਜਾ ਕੇ ਜਿਹੜੇ ਹੈਗੇ, ਤੁਸੀਂ ਇੱਕ ਕ੍ਰਾਈਮ ਹੈ ਜਿਹੜਾ ਨਾ, ਉਹਨੂੰ ਕੱਢ ਨਹੀਂ ਰਹੇ, ਤੁਸੀਂ ਉਹਨੂੰ ਦੱਬ ਰਹੇ ਆ, ਉਹਦੇ ਤੇ ਤੁਸੀਂ ਮਜ਼ਾਕ ਬਣਵਾ ਰਹੇ ਹੈਗੇ ਆ। ਉਸ ਦੇ ਉੱਤੇ ਮੁੜ ਕੇ ਜਿਹੜਾ ਹੈਗਾ ਜਿੰਨੇ ਟੋਲ ਬੈਰੀਅਰ ਹੈਗੇ ਅਗਲੇ ਉਹ ਫ੍ਰੀ ਕਰ ਦਿੰਦੇ ਹੈਗੇ ਆ।
ਅਜਿਹਾ ਜਿਹੜੀਆਂ ਨੀਤੀਆਂ ਕਿਉਂ ਅਪਣਾ ਰਹੇ ਆ, ਕਿਉਂ ਲੋਕਾਂ ਨੂੰ ਡਰਵਾ ਰਹੇ ਆ, ਕਿਉਂ ਪਰਚੇ ਕੀਤੇ ਜਾ ਰਹੇ ਨੇ, ਕਿਉਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਕਾਰਨ ਕੀ ਆ? ਜਿਵੇਂ ਲੋਕ ਸਭਾ ਦੀਆਂ ਚੋਣਾਂ ਵੀ ਨੇੜੇ ਆ ਰਹੀਆਂ ਨੇ, ਹੁਣ ਕੋਈ ਸਿਆਸੀ ਸਟੰਟ ਨਹੀਂ ਹੈਗਾ ਸਰਕਾਰ ਕੇ?
ਇਹਦੇ ਵਿੱਚ ਕਸੂਰ ਸਭ ਤੋਂ ਵੱਡਾ ਮੀਡੀਆ ਦਾ ਵੀ ਹੈਗਾ। ਮੀਡੀਆ ਜਿਹੜਾ ਉਹ ਜਦੇ ਮਾਈਕ ਚੱਕ ਕੇ ਤੁਰ ਪੈਂਦਾ, ਉਹੀ ਖਬਰਾਂ ਜਿਹੜੀਆਂ ਹੈਗੀਆਂ ਚੈਨਲਾਂ ਦੇ ਉੱਤੇ ਚੱਲਦੀਆਂ।
ਜਿਵੇਂ ਤੁਸੀਂ ਮੀਡੀਆ ਦੀ ਗੱਲ ਕਰੀ ਹੈ, ਜੇ ਕੋਈ ਸੱਚ ਮੀਡੀਆ ਬੋਲਦਾ ਤਾਂ ਉਹਤੇ ਪਰਚਾ ਹੋ ਜਾਂਦਾ। ਜਿਵੇਂ ਤੁਸੀਂ ਕਹਿ ਰਹੇ ਹੁਣ ਸੁਖਪਾਲ ਖਹਿਰਾ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਪਰਚੇ ਹੋਏ ਨੇ ਮੀਡੀਆ ਦੇ।
ਫਿਰ ਤੁਸੀਂ ਇਹਦਾ ਤੁਸੀਂ ਫਿਰ ਡਰਦੇ ਤਾਂ ਹੁਣ ਉਹ ਕਰ ਰਹੇ ਹੈਗੇ ਵੀ ਸਾਡੇ ਪਰ ਕਿਤੇ ਪਰਚਾ ਨਾ ਹੋ ਜਾਵੇ।
ਡਰਦਾ ਕੋਈ ਨਹੀਂ, ਪਰ ਗੱਲ ਕਰਦਾ ਝੂਠਾ ਪਰਚਾ।
ਨਹੀਂ ਨਹੀਂ, ਮੈਂ ਤਾਂ ਉਹੀ ਫਿਰ ਉਹੀ ਗੱਲ ਹੋ ਗਈ ਨਾ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਪਹਿਲਾਂ 4 ਸੰਮਣ ਭੇਜੇ ਗਏ, ਉਸ ਤੋਂ ਬਾਅਦ ਉਹਦੇ ਨਾਲ ਜਿਹੜੇ ਤੁਰਨ ਵਾਲੇ ਲੋਕ ਹੈਗੇ ਆ ਉਹਨਾਂ ਨੂੰ ਸੰਮਣ ਭੇਜਣੇ ਸ਼ੁਰੂ ਕਰਤੇ, ਤਾਂ ਕਿ ਮਤਲਬ ਉਹਨਾਂ ਦੇ ਆਲੇ ਦੁਆਲੇ ਜਿਹੜੇ ਉਹਨਾਂ ਦੇ ਸਾਥੀ, ਦੋਸਤ, ਮਿੱਤਰ ਹੈਗੇ ਆ, ਉਹਨਾਂ ਨੂੰ ਜਿਹੜਾ ਹੈਗਾ ਡਰਾਇਆ ਧਮਕਾਇਆ ਜਾ ਸਕੇ।
ਹੂੰ ਹੂੰ
ਇਸ ਨੀਤੀ ਦੇ ਉੱਤੇ ਜਿਹੜੀ ਸਰਕਾਰ ਹੈਗੀ ਆ ਚੱਲ ਰਹੀ ਆ, ਇੱਕ ਇਸ ਤਰ੍ਹਾਂ ਦਾ ਬਾਪ ਰੋਲਾ ਬਣਾ ਕੇ ਰੱਖਣਾ ਚਾਹੁੰਦੀ ਹੈ ਤਾਂ ਕਿ ਲੋਕਾਂ ਦਾ ਲੋਕ ਮੁੱਦਿਆਂ ਤੇ ਧਿਆਨ ਜਾਵੇ ਹੀ ਨਾ।
ਹੂੰ
ਜ਼ੋਰ ਆਪਣਾ ਦਿਖਾਇਆ ਜਾ ਰਿਹਾ ਵੀ ਲਓ ਜੀ ਅਸੀਂ ਐਂ ਝੁਕਾ ਦਿੰਦੇ ਹਾਂ ਕਿਸੇ ਵੀ ਬੰਦੇ ਨੂੰ। ਇਹ
ਕਿਉਂ ਤੁਹਾਨੂੰ ਕਿਉਂ ਜ਼ੋਰ ਦਿਖਾਇਆ ਜਾ ਰਿਹਾ ਹੈ? ਕਿ ਉਹ ਪਹਿਲਾਂ ਮਜੀਠੀਆ ਸਾਹਿਬ ਦੇ ਉੱਤੇ ਸਮਨ ਕਰੇ ਜਾਂਦੇ ਨੇ, ਉਹਨਾਂ ਨੂੰ ਪੇਸ਼ੀ ਲਈ ਹੋਇਆ, ਉਹ ਉਹਨਾਂ ਨੂੰ ਉਸ ਤੋਂ ਬਾਅਦ ਉਹਦੇ ਦੋ ਸਾਥੀਆਂ ਨੂੰ ਕਰਿਆ, ਕਿਉਂ ਜ਼ੋਰ ਦਿਖਾਇਆ ਜਾ ਰਿਹਾ ਹੈ?
ਕਿ ਸਾਡੀਆਂ ਪ੍ਰੋਸੀਕਿਊਟਿੰਗ ਏਜੰਸੀਜ਼ ਤੇ ਸਾਡੀਆਂ ਕੋਰਟਸ, ਸਾਡੇ ਕਨਸਟੀਟਿਊਸ਼ਨ ਦਾ ਜਿਹੜਾ ਹੈਗਾ ਕਿਤੇ ਨਾ ਕਿਤੇ ਬਹੁਤ ਸਾਰਾ ਰੋਲ ਹੈਗਾ।
ਜੀ।
ਉਹਦੇ ਵਿੱਚ ਪੁਲਿਸ ਕਹਿੰਦੀ ਅਸੀਂ ਜੀ ਇਹਦਾ ਜਿਹੜਾ ਹੈਗਾ ਸੰਮਣ ਲੈਣਾ, ਰਿਮਾਂਡ ਲੈਣਾ ਹੋਰ।
ਹੂੰ
ਮੈਂ ਕਿਹਾ ਵੀ ਮੈਂ ਰਿਮਾਂਡ ਨਹੀਂ ਲੈਣਾ ਦਿੰਦਾ, ਮੈਂ ਤਾਂ ਅਪੋਜ਼ ਕਰੂੰਗਾ। ਉਹ ਕਹਿੰਦਾ ਰਿਮਾਂਡ ਤਾਂ ਅਸੀਂ ਲੈ ਲੈਂਦੇ ਹਾਂ। ਸੁਖਪਾਲ ਸਿੰਘ ਖਹਿਰਾ ਦੀ ਬੇਲ ਹੋਈ ਵੀ ਸੀ ਇੱਕ NDPS case ਦੇ ਵਿੱਚ, ਜਿਵੇਂ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਹੋਈ ਵੀ ਆ ਬੇਲ।
ਹੂੰ ਮਜੀਠੀਆ ਦੀ। ਹੂੰ
ਇੱਕ ਬਿਆਨ ਲਿਖਿਆ, ਦੇਖੋ ਸਾਡੇ ਸੈਕਸ਼ਨਸ ਹੁੰਦੇ ਆ ਵੀ ਆਹ ਸੈਕਸ਼ਨ ਥੱਲੇ ਬੰਦੇ ਪਰ FIR ਦਰਜ ਕਰਤੀ ਹੈ, ਪਰ ਕਰਤੀ, ਉਸ ਸੈਕਸ਼ਨਾਂ ਦੇ ਉੱਤੇ ਹੀ ਜ਼ਮਾਨਤ ਹੁੰਦੀ ਹੈ।
ਹੂੰ ਹੂੰ
ਤੁਸੀਂ ਇੱਕ ਸੈਕਸ਼ਨ ਬਾਅਦ ਦੇ ਵਿੱਚ ਐਡ ਕਰ ਦਿਓ।
ਇਹਨਾਂ ਨੇ ਚੱਕ ਕੇ ਇੱਕ ਕਿਸੇ ਦਾ ਬਿਆਨ ਲਿਖਿਆ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਚੱਕ ਕੇ ਜੇਲ੍ਹ 'ਚ ਦੇ ਦਿੱਤਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਅੱਜ ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਦੇ ਦੋ ਸਾਥੀਆਂ ਨੂੰ ਐਸਆਈਟੀ ਦੇ ਵੱਲੋਂ ਸੰਮਨ ਭੇਜੇ ਗਏ ਨੇ, ਉਸ ਸੰਬੰਧ ਦੇ ਨਾਲ ਸਾਡੇ ਨਾਲ ਜੁੜੇ ਨੇ ਐਡਵੋਕੇਟ ਅਮਰਦੀਪ ਸਿੰਘ ਧਾਰਨੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਧਾਰਨੀ ਸਾਹਿਬ ਤੁਹਾਡਾ ਪਹਿਲਾਂ।
Thank you ਜੀ।
ਧਾਰਨੀ ਸਾਹਿਬ ਠੀਕ ਹੋ? ਸਿਹਤਾਂ ਠੀਕ ਨੇ?
First class.
Dharni ਸਾਹਿਬ, ਮਜੀਠੀਏ ਨੂੰ ਫਿਰ ਦੋ ਸਾਥੀਆਂ ਨੂੰ ਉਹਨਾਂ ਦੇ ਸੰਮਨ ਭੇਜੇ ਗਏ ਐਸਆਈਟੀ ਵੱਲੋਂ, ਕਿਵੇਂ ਦੇਖਦੇ ਹੋ?
ਦੇਖੋ, ਇਸ ਚੀਜ਼ ਨੂੰ ਜਿਹੜਾ ਹੈਗਾ ਨਾ, ਜਿਹੜਾ ਬਿਕਰਮ ਸਿੰਘ ਮਜੀਠੀਆ ਨੂੰ ਦੇ ਸਾਥੀਆਂ ਨੂੰ ਸੰਮਣ ਭੇਜੇ ਗਏ ਆ, ਇਹਦਾ ਮਤਲਬ ਇਹ ਹੋ ਗਿਆ ਨਾ ਕਿ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਪਹਿਲਾਂ 4 ਸੰਮਣ ਭੇਜੇ ਗਏ, ਉਸ ਤੋਂ ਬਾਅਦ ਉਹਦੇ ਨਾਲ ਜਿਹੜੇ ਤੁਰਨ ਵਾਲੇ ਲੋਕ ਹੈਗੇ ਆ ਉਹਨਾਂ ਨੂੰ ਸੰਮਣ ਭੇਜਣੇ ਸ਼ੁਰੂ ਕਰਤੇ, ਤਾਂ ਕਿ ਮਤਲਬ ਉਹਨਾਂ ਦੇ ਆਲੇ ਦੁਆਲੇ ਜਿਹੜੇ ਉਹਨਾਂ ਦੇ ਸਾਥੀ, ਦੋਸਤ, ਮਿੱਤਰ ਹੈਗੇ ਆ, ਉਹਨਾਂ ਨੂੰ ਜਿਹੜਾ ਹੈਗਾ ਡਰਾਇਆ ਧਮਕਾਇਆ ਜਾ ਸਕੇ।
ਜੀ। ਹੂੰ ਹੂੰ ਹੂੰ
ਇਸ ਨੀਤੀ ਦੇ ਉੱਤੇ ਜਿਹੜੀ ਸਰਕਾਰ ਹੈਗੀ ਆ ਚੱਲ ਰਹੀ ਆ, ਇੱਕ ਇਸ ਤਰ੍ਹਾਂ ਦਾ ਬਾਬਰੋਲਾ ਬਣਾ ਕੇ ਰੱਖਣਾ ਚਾਹੁੰਦੀ ਹੈ ਤਾਂ ਕਿ ਲੋਕਾਂ ਦਾ ਲੋਕ ਮੁੱਦਿਆਂ ਤੇ ਧਿਆਨ ਜਾਵੇ ਹੀ ਨਾ, ਹੋਰ ਪਾਸੇ ਹੀ ਧਿਆਨ ਜਾਂਦਾ ਰਹੇ।
ਹੂੰ
ਮੈਨੂੰ ਇੱਕ ਗੱਲ ਦੱਸੋ, ਮੈਂ ਇੱਥੇ ਵਕੀਲ ਹਾਂ, ਇੱਥੇ ਬੈਠਾ, ਇੱਥੇ ਲੱਖਾਂ ਦੇ ਵਿੱਚ ਕੇਸ ਹੁੰਦੇ ਆ।
ਹੂੰ ਜੀ।
ਮੇਰੀ ਆਪਣੀ ਵਕਾਲਤ ਦੇ ਕੈਰੀਅਰ ਦੇ ਵਿੱਚ ਲੱਖਾਂ ਕੇਸਾਂ ਦਾ ਮੈਂ ਨਿਪਟਾਰੇ ਹੁੰਦੇ ਦੇਖੇ, ਚੱਲਦੇ ਦੇਖੇ।
ਹੂੰ
ਮੈਂ ਕਦੇ ਨਹੀਂ ਦੇਖਿਆ ਹੈਗਾ ਕਿ ਕਿਸੇ ਸਿੱਟ ਦੇ ਨੇ ਇਸ ਤਰ੍ਹਾਂ ਦਾ ਡਰਾਮਾ ਕਰਿਆ ਹੋਵੇ ਜਿਹਦੇ ਨਾਲ ਤੁਹਾਨੂੰ ਇਹ ਕਹਿਣ ਦੀ ਲੋੜ ਪਵੇ ਬਈ ਬੱਲਾ ਜੀ ਬੱਲਾ, ਆਹ ਦੇਖੋ ਜੀ ਸਿੱਟ ਆਹ ਕਰ ਰਹੀ। ਇਹ it's a duty of the ਜਿਹੜਾ ਹੈਗਾ ਪ੍ਰੋਸੀਕਿਊਸ਼ਨ ਏਜੰਸੀ, ਉਹ ਆਪਣਾ ਜਿਹਨੂੰ ਬੁਲਾਉਣਾ ਬੁਲਾਵੇ, ਜਿਹਨੂੰ ਨਹੀਂ ਬੁਲਾਉਣਾ ਨਾ ਬੁਲਾਵੇ। ਇਹਦੇ ਵਿੱਚ ਸਰਕਾਰ ਦਾ ਕੀ ਤਅੱਲਕ ਹੈਗਾ?
ਹੂੰ
ਸਵਾਲ ਤਾਂ ਇਹ ਹੈ, ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਪ੍ਰੋਸੀਕਿਊਟਿੰਗ ਏਜੰਸੀਆਂ, ਇਹਦਾ ਮਤਲਬ ਤਾਂ ਇਹ ਹੋ ਗਿਆ ਨਾ ਕਿ ਸਰਕਾਰਾਂ ਦੇ ਇਸ਼ਾਰੇ ਤੇ ਚੱਲ ਰਹੀਆਂ, ਔਰ ਸਰਕਾਰਾਂ ਜਿਹੜੀ ਹੈਗੀ ਆ ਜਦੋਂ ਇਸ਼ਾਰਾ ਕਰਦੀਆਂ ਉਹ ਇੱਕ ਸੰਮਣ ਭੇਜ ਦਿੰਦੀਆਂ ਹੈਗੀਆਂ। ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਹੈਗਾ ਕਿ ਇਹ ਪਹਿਲਾ ਕੇਸ ਹੈ ਕਿ ਹੋਰ ਕੋਈ ਕੇਸ ਨਹੀਂ ਹੈਗੇ?
ਹੂੰ ਹੂੰ
ਹੋਰ ਕੇਸਾਂ ਦੇ ਵਿੱਚ ਜਿਹੜਾ ਹੈਗਾ ਕਿੰਨੀਆਂ ਸਿੱਟਾਂ ਬਣਦੀਆਂ, ਸਿੱਟਾਂ ਜਿਹੜੀਆਂ ਹੈਗੀਆਂ ਗਵਾਹਾਂ ਨੂੰ ਬੁਲਾਉਂਦੀਆਂ, ਉਹਨਾਂ ਦੇ ਬਿਆਨ ਰਿਕਾਰਡ ਕਰਦੀਆਂ, that's all.
ਹੂੰ
ਪਰ ਆਹ ਜਿਹੜਾ ਡਰਾਮਾ ਕਰਿਆ ਜਾ ਰਿਹਾ ਹੈਗਾ, ਇਹ ਤਾਂ ਮਤਲਬ ਟੋਟਲੀ ਮਤਲਬ ਇਹਦਾ ਸਰਕਾਰ ਦੇ ਨਾਲ ਤਅੱਲਕ ਕੀ ਹੈਗਾ? ਇਸ ਦੇ ਵਿੱਚੋਂ ਸਰਕਾਰ ਕੀ ਮਾਈਲੇਜ ਲੈਣਾ ਚਾਹੁੰਦੀ ਹੈ? ਜੇ ਇਹ ਕੇਸ ਹੱਲ ਹੋ ਜਾਂਦੇ ਆ ਜਾਂ ਨਹੀਂ ਹੱਲ ਹੋ ਜਾਂਦੇ, ਇਸ ਦਾ ਵੀ ਸਰਕਾਰ ਨੂੰ ਕੋਈ ਕ੍ਰੈਡਿਟ ਨਹੀਂ ਮਿਲਣਾ ਹੈਗਾ। ਕੀ ਸਰਕਾਰ ਕਰਨਾ ਚਾਹੁੰਦੀ ਹੈ? ਦੇਖੋ, ਮੈਂ ਨਾ ਭੱਟ ਸਾਹਿਬ, ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਸਾਰੇ ਕੰਟਰੀਜ਼ ਦੇ ਵਿੱਚ ਮੈਨੂੰ ਘੁੰਮਣ ਦਾ ਮੌਕਾ ਮਿਲਿਆ, ਮੈਂ ਕਦੇ ਇਹੋ ਜਿਹਾ ਕੰਮ ਨਹੀਂ ਦੇਖਿਆ ਹੈਗਾ।
ਜੀ।
ਕਿਸੇ ਪੁਲਿਸ ਵਾਲੇ ਨੂੰ ਕੋਈ ਨਹੀਂ ਬੰਦਾ ਜਾਣਦਾ ਹੈਗਾ। ਪੁਲਿਸ ਨੇ ਆਪਣਾ ਕੰਮ ਕਰਨਾ, ਔਰ ਇੰਨੀ ਜਿਹੜੀ ਹੈਗੀ ਆ ਮਤਲਬ ਉਹਨਾਂ ਦੀ ਟੈਕਨੀਕਲ ਮਤਲਬ ਜਿਹੜੀ ਹੈਗੀ ਅਪਰੋਚ ਹੈਗੀ ਆ, ਉਹ ਮਤਲਬ ਕਿਸੇ ਵੀ ਕ੍ਰਾਈਮ ਨੂੰ ਇਸ ਤਰੀਕੇ ਦੇ ਨਾਲ ਟੋਲਦੇ ਆ ਕਿ ਕਿਸੇ ਨੂੰ ਕੰਨੋਂ ਕੰਨ ਖਬਰ ਵੀ ਨਹੀਂ ਹੁੰਦੀ। ਪਰ ਅਸੀਂ ਲੋਕ ਕੀ ਕਰ ਰਹੇ ਹੈਗੇ ਆ? ਅਸੀਂ ਡਰਾਮਾ ਕਰ ਰਹੇ ਹੈਗੇ ਆ, ਲੋਕਾਂ ਨੂੰ ਦਿਖਾ ਰਹੇ ਆ ਕਿ ਫਲਾਣੇ ਨੂੰ ਸੰਮਣ ਭੇਜਤਾ, ਢਿਮਕੇ ਨੂੰ ਸੰਮਣ ਭੇਜਤਾ। ਔਰ ਸਾਰੀ ਦੀ ਸਾਰੀ ਜਿਹੜੀ ਹੈਗੀ ਆ ਇਹ ਜਿਹੜੀ ਜਿਹਨੂੰ ਕਹਿੰਦੇ ਨਾ ਬਦਲਾਖੋਰੀ ਨੀਤੀ ਕਿ ਉਹ ਜਿਵੇਂ ਗੁਰਬਾਣੀ ਦੇ ਵਿੱਚ ਹੈ ਨਾ, ਜਿਸ ਹੱਥ ਜ਼ੋਰ ਕਰ ਦੇਖੇ ਸੋਈ, ਉਹ ਕੰਮ ਹੋ ਚੱਲ ਰਿਹਾ ਹੈਗਾ। ਜ਼ੋਰ ਆਪਣਾ ਦਿਖਾਇਆ ਜਾ ਰਿਹਾ ਵੀ ਲਓ ਜੀ, ਅਸੀਂ ਐਂ ਝੁਕਾ ਦਿੰਦੇ ਆ ਕਿਸੇ ਵੀ ਬੰਦੇ ਨੂੰ। ਇਹ
ਕਿਉਂ ਤੁਹਾਨੂੰ ਕਿਉਂ ਜ਼ੋਰ ਦਿਖਾਇਆ ਜਾ ਰਿਹਾ ਹੈ? ਕਿ ਉਹ ਪਹਿਲਾਂ ਮਜੀਠੀਆ ਸਾਹਿਬ ਦੇ ਉੱਤੇ ਸਮਨ ਕਰੇ ਜਾਂਦੇ ਨੇ, ਉਹਨਾਂ ਨੂੰ ਪੇਸ਼ੀ ਲਈ ਹੋਇਆ, ਉਹ ਉਹਨਾਂ ਨੂੰ ਉਸ ਤੋਂ ਬਾਅਦ ਉਹਦੇ ਦੋ ਸਾਥੀਆਂ ਨੂੰ ਕਰਿਆ, ਕਿਉਂ ਜ਼ੋਰ ਦਿਖਾਇਆ ਜਾ ਰਿਹਾ ਹੈ?
ਦੇਖੋ, ਮੈਂ ਓਨੈਸਟਲੀ ਦੱਸਾਂ ਕਿ ਸਾਡੀਆਂ ਪ੍ਰੋਸੀਕਿਊਟਿੰਗ ਏਜੰਸੀਜ਼ ਤੇ ਸਾਡੀਆਂ ਕੋਰਟਸ, ਸਾਡੇ ਕਨਸਟੀਟਿਊਸ਼ਨ ਦਾ ਜਿਹੜਾ ਹੈਗਾ ਕਿਤੇ ਨਾ ਕਿਤੇ ਬਹੁਤ ਸਾਰਾ ਰੋਲ ਹੈਗਾ, ਜਿਹਦੇ ਵਿੱਚ ਜਿਹੜਾ ਸਾਡਾ ਕਨਸਟੀਟਿਊਸ਼ਨ ਹੈ ਨਾ, ਜਿਹਨੂੰ ਉਹਨੂੰ ਲਚਕੀਲਾਪਣ ਹੈ, ਉਹ ਲਚਕੀਲਾਪਣ ਸਾਨੂੰ ਮਾਰਦਾ।
ਜੀ,
ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ। ਇੱਕ ਵਾਰ ਇੱਕ ਮੈਂ ਬਹੁਤ ਹੀ ਟੌਪ ਬੰਦੇ ਦਾ ਕੇਸ ਦੇ ਵਿੱਚ ਵਕੀਲ ਸੀ, ਕ੍ਰਿਮੀਨਲ ਕੇਸ ਸੀ, ਔਰ ਉਹ ਕੇਸ ਜਿਹੜਾ ਸੀ, ਉਸ ਕੇਸ ਦੇ ਵਿੱਚ ਮਤਲਬ ਹਾਈ ਪ੍ਰੋਫਾਈਲ ਕੇਸ ਸੀ।
ਹੂੰ
ਉਹਦੇ ਵਿੱਚ ਪੁਲਿਸ ਕਹਿੰਦੀ ਅਸੀਂ ਜੀ ਇਹਦਾ ਜਿਹੜਾ ਹੈਗਾ ਸੰਮਣ ਲੈਣਾ, ਰਿਮਾਂਡ ਲੈਣਾ ਹੋਰ।
ਹੂੰ
ਮੈਂ ਕਿਹਾ ਵੀ ਮੈਂ ਰਿਮਾਂਡ ਨਹੀਂ ਲੈਣਾ ਦਿੰਦਾ, ਮੈਂ ਤਾਂ ਅਪੋਜ਼ ਕਰੂੰਗਾ। ਉਹ ਕਹਿੰਦਾ ਰਿਮਾਂਡ ਤਾਂ ਅਸੀਂ ਲੈ ਲੈਂਦੇ ਹੁੰਦੇ ਹਾਂ ਜੀ।
ਹੂੰ
ਉਹ ਕਹਿੰਦੇ ਵੀ, ਮੈਂ ਕਿਹਾ ਵੀ ਐਂ ਕਿਵੇਂ ਲੈ ਲਓਗੇ? ਲਓ ਜੀ, ਮੈਨੂੰ ਉਦੋਂ ਪਤਾ ਲੱਗਿਆ ਜੇ ਕੋਰਟ ਦੇ ਵਿੱਚ ਉਹਨਾਂ ਨੇ ਐਪਲੀਕੇਸ਼ਨ ਪਤਾ ਕੀ ਲਾਈ, ਇੱਕ ਹਾਈ ਪ੍ਰੋਫਾਈਲ ਬੰਦਾ, ਜਿਵੇਂ ਆਪਾਂ ਕਿਸੇ ਟੌਪ ਲੀਡਰ ਦੇ ਉਹਦੇ ਤੇ ਪਾ ਦਈਏ, ਉਹਨਾਂ ਨੇ ਇਹ ਕਿਹਾ ਕਿ ਜੀ ਇਹਨੇ ਬਾਜ਼ਾਰ ਦੇ ਵਿੱਚੋਂ, ਰੋਪੜ ਬਾਜ਼ਾਰ ਦੇ ਵਿੱਚੋਂ ਇੱਕ ਸਾਈਕਲ ਚੋਰੀ ਕਰ ਲਿਆ, ਅਸੀਂ ਇਹ ਤੋਂ ਪੁੱਛਗਿੱਛ ਕਰਨੀ ਹੈ।
ਹੂੰ ਹੂੰ ਹੂੰ
ਔਰ ਕੋਰਟ ਨੇ ਵੀ ਠੱਕ ਦੇ ਕੇ, ਉਹਨੇ ਵੀ ਨਹੀਂ ਦੇਖਿਆ ਹੈਗਾ ਵੀ ਐਡਾ ਹਾਈ ਪ੍ਰੋਫਾਈਲ ਬੰਦਾ ਹੈਗਾ ਵੀ ਇਹ ਸਾਈਕਲ ਚੋਰੀ ਕਰੂਗਾ।
ਇਹ ਸਾਈਕਲ ਚੋਰ ਹੈ।
ਉਹਨਾਂ ਨੇ ਵੀ ਇੱਕ ਦਿਨ ਦਾ ਰਿਮਾਂਡ ਦਿੱਤਾ ਜੀ।
ਹੂੰ
ਉਹ ਕਹਿੰਦੇ ਲਓ ਜੀ, ਸਾਡੀ ਤਸੱਲੀ ਹੋਊਗੀ ਜੀ, ਮਤਲਬ ਅਸੀਂ ਵੀ ਕਹਿੰਦੇ ਜਸਟੀਫਾਈ ਕਰਨ ਜੋਗੇ। ਦੂਜੇ ਦਿਨ ਨਾ ਕਿਸੇ ਸਾਈਕਲ ਦੀ ਗੱਲ ਹੋਈ, ਨਾ ਉਹ ਸਾਈਕਲ ਦਾ ਕਦੇ ਕੇਸ ਆਇਆ, ਨਾ ਉਹ ਸਾਈਕਲ ਬਾਰੇ ਕਦੇ ਡਿਸਕਸ਼ਨ ਹੋਈ।
ਹੂੰ ਹੂੰ
ਜਿਵੇਂ ਆਮ ਆਦਮੀ ਪਾਰਟੀ ਕਹਿੰਦੇ ਉਂਝੇ ਕਹਤਾ 25-25 ਕਰੋੜ ਰੁਪਈਆ ਜਿਹੜਾ ਹੈਗਾ ਸਾਡੇ ਐਮਐਲਏ ਨੂੰ ਦਿੱਤਾ ਜਾ ਰਿਹਾ, ਆਪਰੇਸ਼ਨ ਲੋਟਸ ਜਿਹੜਾ ਹੈਗਾ ਉਸ ਦੇ ਉੱਤੇ ਗੱਲ ਕੀਤੀ ਕਰ ਰਹੇ ਹਾਂ ਅਸੀਂ, ਔਰ ਤੁਸੀਂ ਹੈਰਾਨ ਰਹਿ ਜਾਓਗੇ, ਉਸ ਦੇ ਉੱਤੇ ਨਾ ਕੋਈ FIR ਦਰਜ ਹੋਈ, ਨਾ ਕੋਈ ਗੱਲ ਹੋਈ, ਹੈਨਾ, ਨਾ ਕਿਸੇ ਬੰਦੇ ਦੀ ਇਨਵੈਸਟੀਗੇਸ਼ਨ ਹੋਈ, ਨਾ ਕੋਈ FIR ਦਰਜ ਹੋਈ।
ਹੂੰ ਹੂੰ
ਤੀਜਾ ਕਹਿੰਦੇ ਜੀ ਚੰਨੀ ਸਾਹਿਬ ਨੇ ਫਲਾਣੇ ਕ੍ਰਿਕਟਰ ਤੋਂ 2 ਕਰੋੜ ਰੁਪਈਆ ਮੰਗਿਆ, ਇਹ ਦੱਸ ਦਵੇ, ਨਹੀਂ ਮੈਂ ਦੱਸੂ ਪਬਲਿਕ ਦੇ ਵਿੱਚ ਦੱਸਿਆ ਵੀ ਉਹ ਕੀ ਉਹਦੇ ਤੇ FIR ਦਰਜ ਹੋਊਗੀ।
ਹੂੰ
ਉਹ ਕਿਆ ਕਰਨਾ ਚਾਹੁੰਦੇ ਆ ਯਾਰ, ਕਿਉਂ ਆਪਣਾ ਮਜ਼ਾਕ ਉਡਾ ਰਹੇ ਹੈਗੇ ਆ? ਤੁਸੀਂ ਆਪਣਾ ਹੀ ਨਹੀਂ ਮਜ਼ਾਕ ਉਡਾਉਂਦੇ, ਤੁਸੀਂ ਕੋਰਟਾਂ ਦਾ ਵੀ ਮਜ਼ਾਕ ਉਡਾਤਾ, ਤੁਸੀਂ ਇਨਵੈਸਟੀਗੇਟਿੰਗ ਏਜੰਸੀਆਂ ਦਾ ਵੀ ਮਜ਼ਾਕ ਉਡਾਤਾ, ਤੁਸੀਂ ਆਪਣੀ ਸਰਕਾਰ ਦਾ ਵੀ ਮਜ਼ਾਕ ਉਡਾ ਕੇ ਰੱਖਤਾ। ਔਰ ਹੁਣ ਅਗਲੀ ਗੱਲ ਕੀ ਹੈਗੀ ਆ, ਤੁਸੀਂ ਬਜਾਏ ਕਿ ਮੇਰੇ ਤੋਂ ਕੁਐਸਚਨ ਪੁੱਛਦੇ ਫਿਰੋ, ਪਿਛਲੇ ਦਿਨਾਂ ਦੇ ਵਿੱਚ ਕੀ ਹੋਇਆ? ਸੁਖਪਾਲ ਸਿੰਘ ਖਹਿਰਾ ਦੀ ਬੇਲ ਹੋਈ ਵੀ ਸੀ ਇੱਕ NDPS case ਦੇ ਵਿੱਚ, ਜਿਵੇਂ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਹੋਈ ਵੀ ਆ ਬੇਲ।
ਹੂੰ ਮਜੀਠੀਆ ਜੀ। ਹੂੰ
ਉਹਨੂੰ ਇੱਕ ਇੱਕ ਬਿਆਨ ਲਿਖਿਆ। ਦੇਖੋ, ਸਾਡੇ ਸੈਕਸ਼ਨਸ ਹੁੰਦੇ ਆ ਵੀ ਆਹ ਸੈਕਸ਼ਨ ਥੱਲੇ ਬੰਦੇ ਪਰ FIR ਦਰਜ ਕਰਤੀ ਹੈ, ਪਰ ਕਰਤੀ, ਉਸ ਸੈਕਸ਼ਨਾਂ ਦੇ ਉੱਤੇ ਹੀ ਜ਼ਮਾਨਤ ਹੁੰਦੀ ਹੈ।
ਹੂੰ ਹੂੰ
ਤੁਸੀਂ ਇੱਕ ਸੈਕਸ਼ਨ ਬਾਅਦ ਦੇ ਵਿੱਚ ਐਡ ਕਰ ਦਿਓ ਉਹਦੇ ਤੇ, ਜਾਂ ਤਾਂ ਤੁਸੀਂ ਜ਼ਮਾਨਤ ਲੈ ਕੇ ਆਉਂਗੇ ਜਾਂ ਤੁਹਾਨੂੰ ਪੁਲਿਸ ਅਰੈਸਟ ਕਰਕੇ ਕੋਰਟ 'ਚ ਪੇਸ਼ ਕਰੂਗੀ।
ਹੂੰ ਹੂੰ
ਉਹੀ ਕੰਮ ਇਹਨਾਂ ਨੇ ਫੜਿਆ ਵਾ। ਇਹਨਾਂ ਨੇ ਚੱਕ ਕੇ ਇੱਕ ਕਿਸੇ ਦਾ ਬਿਆਨ ਲਿਖਿਆ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਚੱਕ ਕੇ ਜੇਲ੍ਹ 'ਚ ਦੇਤਾ।
ਹੂੰ
ਜੇਲ੍ਹ 'ਚ ਦੇਣ ਤੋਂ ਬਾਅਦ ਜਿਸ ਦਿਨ ਉਹਨਾਂ ਦੀ ਜ਼ਮਾਨਤ ਹੋ ਜਾਂਦੀ ਆ, ਉਹੀ ਜਿਵੇਂ ਸਾਈਕਲ ਚੋਰੀ ਵਾਲੀ ਸਟੋਰੀ ਸੁਣਾਈ ਆ, ਉਹ ਜਿਹਾ ਇੱਕ ਮੈਟਰ ਕਰਕੇ ਤਿਆਰ ਉਹਦਾ ਜਿਹੜਾ ਹੈਗਾ ਉਹਦਾ ਫੇਰ ਉਹਨੂੰ ਕੋਰਟ ਜੇਲ੍ਹ ਦੇ ਵਿੱਚ ਭੇਜਤਾ।
ਕੋਈ ਗ੍ਰਿਫਤਾਰੀ ਕਰ ਲੈਂਦੇ
ਇਸੇ ਤਰ੍ਹਾਂ ਜਿਹੜਾ ਹੈਗਾ ਇੱਕ ਨਵਾਂ ਅੱਜ ਕੱਲ੍ਹ ਹਾਈ ਪ੍ਰੋਫਾਈਲ ਕੇਸ ਚੱਲ ਰਿਹਾ ਭਾਨੇ ਸਿੱਧੂ ਵਾਲਾ, ਉਹਦੀ ਜ਼ਮਾਨਤ ਹੋ ਗਈ, ਚੱਕ ਕੇ ਇੱਕ ਪਰਚਾ ਹੋਰ ਦਿੱਤਾ, ਫੇਰ ਉਹਨੂੰ ਅੰਦਰ।
ਭਾਨੇ ਸਿੱਧੂ ਵਾਲਾ ਜੀ।
ਮਤਲਬ ਕਿਆ ਹੋ ਰਿਹਾ ਹੈਗਾ? ਤੁਸੀਂ ਕਿਉਂ ਮਜ਼ਾਕ ਉਡਾ ਰਹੇ ਆ ਆਪਣਾ? ਤੁਸੀਂ ਕਿਉਂ ਇਹਨਾਂ ਚੀਜ਼ਾਂ ਦੇ ਵਿੱਚ ਕੀ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਇਹੀ ਕੰਮ ਰਹਿ ਗਿਆ, ਉਹਨਾਂ ਨੇ ਕੀ ਲੈਣਾ ਹੈ?
ਹੂੰ
ਇਨਵੈਸਟੀਗੇਟਿੰਗ ਏਜੰਸੀਆਂ ਜਿਹੜੀਆਂ ਕਰਨ ਨਾ ਕਰਨ, ਕੀ ਕਰਨ, ਉਹ ਰਿਪੋਰਟ ਲੈਣ ਉਹਨਾਂ ਤੋਂ ਵੀ ਕੁਝ ਕਰਿਆ ਜਾਂ ਨਹੀਂ ਕਰਿਆ।
ਹੂੰ
ਇਹ ਕੀ ਕਰਦੇ ਆ? ਇਹ ਪਹਿਲਾਂ ਤਾਂ ਜਿਹੜਾ ਹੈਗਾ ਮੀਡੀਆ ਦੇ ਵਿੱਚ ਜਾਂਦੇ ਆ, ਫਿਰ ਤੁਹਾਡੇ ਵਾਲੇ ਮੀਡੀਆ ਵਾਲਿਆਂ ਨੂੰ ਵੀ ਸਵਾਦ ਆਉਣ ਲੱਗ ਜਾਂਦਾ, ਤੁਸੀਂ ਵੀ ਜਦੇ ਜਿਹੜਾ ਹੈਗਾ ਚੈਨਲ ਲੈ ਕੇ ਆਪਣਾ ਮਾਈਕ ਚਲੇ ਜਾਂਦੇ ਆ, ਦੱਸੋ ਜੀ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਕੀ ਹੋਇਆ, ਅੱਜ ਭਾਨੇ ਸਿੱਧੂ ਦਾ ਕੀ ਬਣਿਆ ਜੀ।
ਹੂੰ ਹੂੰ ਹੂੰ
ਉਸ ਤਰ੍ਹਾਂ ਹੀ ਲੋਕ ਜਾ ਕੇ ਜਿਹੜੇ ਹੈਗੇ, ਤੁਸੀਂ ਇੱਕ ਕ੍ਰਾਈਮ ਹੈ ਜਿਹੜਾ ਨਾ ਉਹਨੂੰ ਕੱਢ ਨਹੀਂ ਰਹੇ, ਤੁਸੀਂ ਉਹਨੂੰ ਦੱਬ ਰਹੇ ਆ, ਉਹਦੇ ਤੇ ਤੁਸੀਂ ਮਜ਼ਾਕ ਬਣਵਾ ਰਹੇ ਹੈਗੇ ਆ। ਉਸ ਦੇ ਉੱਤੇ ਮੁੜ ਕੇ ਜਿਹੜਾ ਹੈਗਾ ਜਿੰਨੇ ਟੋਲ ਬੈਰੀਅਰ ਹੈਗੇ ਅਗਲੇ ਉਹ ਫ੍ਰੀ ਕਰ ਦਿੰਦੇ ਹੈਗੇ ਆ, ਉੱਥੇ ਮਤਲਬ ਸੜਕਾਂ ਦੇ ਉੱਤੇ ਧਰਨੇ ਲੱਗ ਰਹੇ ਹੈਗੇ। ਤੁਸੀਂ ਇੱਕ ਕ੍ਰਾਈਮ ਨੂੰ ਦੀ ਜਿਹੜੀ ਇਨਵੈਸਟੀਗੇਸ਼ਨ ਨਾਰਮਲ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ, ਉਸ ਦੇ ਨਾਲ ਤੁਸੀਂ ਆਮ ਪਬਲਿਕ ਨੂੰ ਦੁਖੀ ਕਰ ਰਹੇ ਆ, ਤੰਗ ਕਰ ਰਹੇ ਹੈਗੇ ਆ।
ਹੂੰ
ਲੋਕ ਧਰਨੇ ਲਾ ਲੈਂਦੇ ਆ, ਲੋਕ ਉਹਦੇ ਉੱਤੇ ਜਿਹੜਾ ਹੈਗਾ ਆਪਣੇ ਰਿਐਕਸ਼ਨ ਦੇਣੇ ਸ਼ੁਰੂ ਕਰਦੇ ਨੇ। ਮੈਨੂੰ ਤਾਂ ਇਹ ਲੱਗਦਾ ਹੈਗਾ ਕਿ ਇਹ ਜਿਹੜਾ ਹੈਗਾ ਮੁਲਕ ਦਾ ਹੀ ਇਹ ਸਤਿਆਨਾਸ਼, ਬੇੜਾ ਗਰਕ ਹੋਇਆ ਵਾ ਹੈਗਾ।
ਤੁਸੀਂ ਇਹ ਗੱਲ ਕਰਦੇ ਆ ਮੁਲਕ ਦੀ ਇੱਕ ਸੱਤਿਆਨਾਸ਼ ਕਰਨ ਦੀ ਵੀ ਗੱਲ ਕਰਦੇ ਨੀਤੀ, ਦੂਜੇ ਪਾਸੇ ਸਰਕਾਰ ਅਜਿਹਾ ਜਿਹੜੀਆਂ ਨੀਤੀਆਂ ਕਿਉਂ ਅਪਣਾ ਰਹੀ ਹੈ, ਕਿਉਂ ਲੋਕਾਂ ਨੂੰ ਡਰਵਾ ਰਹੀ ਹੈ, ਕਿਉਂ ਪਰਚੇ ਕੀਤੇ ਜਾ ਰਹੇ ਨੇ, ਕਿਉਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਕਾਰਨ ਕੀ ਆ? ਜਿਵੇਂ ਲੋਕ ਸਭਾ ਦੀਆਂ ਚੋਣਾਂ ਵੀ ਨੇੜੇ ਆ ਰਹੀਆਂ ਨੇ, ਹੁਣ ਕੋਈ ਸਿਆਸੀ ਸਟੰਟ ਨਹੀਂ ਹੈਗਾ, ਸਰਕਾਰ ਕਿ ਡਰਾ ਰਹੀ ਹੈ ਕੁਛ ਇੱਦਾਂ?
ਮੈਂ ਦੱਸਦਾ ਭੱਟ ਸਾਹਿਬ, ਇਹਦੇ ਵਿੱਚ ਕਸੂਰ ਸਭ ਤੋਂ ਵੱਡਾ ਮੀਡੀਆ ਦਾ ਵੀ ਹੈਗਾ। ਮੀਡੀਆ ਜਿਹੜਾ ਉਹ ਜਦੇ ਮਾਈਕ ਚੱਕ ਕੇ ਤੁਰ ਪੈਂਦਾ, ਉਹੀ ਖਬਰਾਂ ਜਿਹੜੀਆਂ ਹੈਗੀਆਂ ਚੈਨਲਾਂ ਦੇ ਉੱਤੇ ਚੱਲਦੀਆਂ।
ਹੂੰ
ਤੁਸੀਂ ਕਦੇ ਪੁੱਛਿਆ ਕਿ ਆ ਜਿਹੜੀ ਹੈਗੀ ਆ ਇੱਥੇ ਸਾਰੀ ਕਚਹਿਰੀ ਦੇ ਵਿੱਚ ਜਿਹੜਾ ਗੰਦ ਪਿਆ ਵਾ ਵੀ ਇਹਨੂੰ ਮਿਊਨਿਸਪਲ ਕਮੇਟੀ ਵਾਲੇ ਕਦੇ ਚੱਕਣ ਨਹੀਂ ਆਏ?
ਹੂੰ
ਕਦੇ ਕੋਈ ਤੁਸੀਂ ਦਿਖਾਇਆ? ਤੁਸੀਂ ਇੱਥੇ ਜਿਹੜਾ ਸੜਕਾਂ ਟੁੱਟੀਆਂ ਪਈਆਂ।
ਨਹੀਂ, ਇਹ ਤੁਸੀਂ ਮੀਡੀਆ ਤੇ ਲਾ ਰਹੇ ਹੋ, ਪਰ ਮੀਡੀਆ ਸਾਰਾ ਇੱਕੋ ਜਿਹਾ ਨਹੀਂ ਹੈਗਾ।
ਨਹੀਂ, ਮੈਂ ਸਾਰੇ ਦਾ ਇੱਕ ਨਹੀਂ ਕਹਿ ਰਿਹਾ, ਮੈਂ ਸਾਰੇ ਨੂੰ ਸਾਰਾ ਇੱਕ ਕਦੇ ਵੀ ਨਹੀਂ ਹੁੰਦਾ ਹੈਗਾ।
ਕੁਝ ਕੁਝ ਕੁਝ
ਮੈਂ ਲੀਡਰ ਕਿਹੜਾ ਸਾਰੇ ਮਾੜੇ ਕਹਤੇ, ਲੀਡਰ ਵੀ ਚੰਗੇ ਬਹੁਤ ਹੁੰਦੇ ਹੈਗੇ, ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੇ ਵੀ ਲੀਡਰ ਸੀ।
ਹੂੰ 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 ਹੂੰ
ਜੇ ਕੋਈ ਉਹਦੇ ਕਹਿੰਦੇ ਘਰ ਮੂਹਰੇ ਧਰਨਾ ਲਾਉਣ ਜਾਂਦਾ ਸੀ ਤਾਂ ਉਹ ਆ ਕੇ ਵਿੱਚ ਬੈਠ ਜਾਂਦੇ ਸੀ, ਕਹਿੰਦੇ ਮੈਂ ਕਾਕਾ ਜੀ ਪਹਿਲਾਂ ਹੀ ਆ ਗਿਆ, ਮੈਨੂੰ ਦੱਸੋ ਤੁਸੀਂ ਕਿਹੜੀ ਗੱਲ ਹੈਗੀ ਹੈ।
ਉਹ ਵੀ ਧਾਰਨੀ ਸਾਹਿਬ, ਇੱਕ ਗੱਲ ਹੋਰ ਸੀ, ਮੈਂ ਤੁਹਾਡੀ ਗੱਲ ਟੋਕਦਾ ਇੱਕ। ਜਿਵੇਂ ਤੁਸੀਂ ਮੀਡੀਆ ਦੀ ਗੱਲ ਕਰੀ ਹੈ, ਜੇ ਕੋਈ ਸੱਚ ਮੀਡੀਆ ਬੋਲਦਾ ਤਾਂ ਉਹਤੇ ਪਰਚਾ ਹੋ ਜਾਂਦਾ। ਜਿਵੇਂ ਤੁਸੀਂ ਕਹਿ ਰਹੇ ਹੁਣ ਸੁਖਪਾਲ ਖਹਿਰਾ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਪਰਚੇ ਹੋਏ ਨੇ ਮੀਡੀਆ ਤੇ।
ਫਿਰ ਤੁਸੀਂ ਇਹਦਾ ਮਤਲਬ ਤੁਸੀਂ ਝੂਠ, ਮਤਲਬ ਜਿਹੜਾ ਹੈਗਾ ਤੁਸੀਂ ਫਿਰ ਡਰਦੇ ਤਾਂ ਹੁਣ ਉਹ ਕਰ ਰਹੇ ਹੈਗੇ ਆ ਵੀ ਸਾਡੇ ਪਰ ਕਿਤੇ ਪਰਚਾ ਨਾ ਹੋ ਜਾਵੇ।
ਡਰਦਾ ਕੋਈ ਨਹੀਂ, ਪਰ ਗੱਲ ਕਰਦਾ ਝੂਠਾ ਪਰਚਾ।
ਨਹੀਂ, ਮੈਂ ਤਾਂ ਉਹ ਇੱਕ ਫਿਰ ਉਹੀ ਗੱਲ ਹੋ ਗਈ ਨਾ, ਮਤਲਬ ਜੇ ਇੱਕ ਮੀਡੀਆ ਗਰੁੱਪ ਦੇ ਉੱਤੇ ਪਰਚਾ ਦਰਜ ਹੋ ਜਾਂਦਾ, FIR ਦਰਜ ਹੋ ਜਾਂਦੀ, ਹੋਈ ਨਹੀਂ ਪਿੱਛੇ PTC ਤੇ ਕੀ ਕੁਛ ਕਰਿਆ, ਡਰਾਮਾ ਕਿਸ ਤਰ੍ਹਾਂ ਦਾ ਕਰਿਆ ਗਿਆ, ਕੀ ਰਿਜ਼ਲਟ ਨਿਕਲਿਆ ਉਹਦਾ ਹੁਣ ਤੱਕ।
ਜੀ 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 ਹੂੰ ਹੂੰ ਹੂੰ
ਸਵਾਲ ਤਾਂ ਇਹ ਹੈਗਾ ਕਿ ਕਿਸੇ ਨੂੰ ਮਤਲਬ ਜਿਹੜਾ ਹੈਗਾ ਕੋਈ ਜਿਹੜਾ ਹੈਗਾ ਇਸ਼ਤਿਹਾਰ ਦੇ ਕੇ ਜਿਹੜਾ ਹੈਗਾ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦਾ ਮੂੰਹ ਬੰਦ ਕਰ ਦਿਓ, ਇੱਕ ਦਾ ਜਿਹੜਾ ਹੈਗਾ ਹਲਕ ਘੁੱਟ ਕੇ ਮੂੰਹ ਬੰਦ ਕਰ ਦਿਓ।
ਜਦੋਂ ਨੇ
ਮਤਲਬ ਇਹਦਾ ਮਤਲਬ ਤਾਂ ਇਹ ਹੋ ਗਿਆ ਕਿ ਸਰਕਾਰ ਉਹੀ ਦਿਖਾਉਣਾ ਚਾਹੁੰਦੀ ਹੈ ਲੋਕਾਂ ਨੂੰ ਜੋ ਲੋਕ ਦੇਖਣਾ ਚਾਹੁੰਦੇ ਆ। ਇਹਦਾ ਮਤਲਬ ਪਬਲਿਕ ਵੀ ਉਹੀ ਜਿਹੀ ਹੋਊਗੀ। ਪਬਲਿਕ ਕਿਉਂ ਨਹੀਂ ਆਵਾਜ਼ ਉਠਾਉਂਦੀ ਕਿ ਇੱਥੇ ਗੰਦ ਪਿਆ ਵਾ? ਸਵੱਛ ਅਭਿਆਨ ਜਿੱਦਣ ਮੋਦੀ ਸਾਹਿਬ ਬਣੇ ਉਦਣ ਤੋਂ ਹੀ ਸ਼ੁਰੂ ਕਰਿਆ।
ਹੂੰ ਹੂੰ ਹੂੰ
ਕਿਹੜਾ ਸਵੱਛ ਹੈ ਉਰੇ ਦੱਸੋ? ਕਿਹੜੀਆਂ ਸੜਕਾਂ ਬਣ ਗਈਆਂ, ਕਿਹੜੀਆਂ ਨਾਲੀਆਂ ਬਣ ਗਈਆਂ? ਨਾਲੀਆਂ ਦੇ ਵਿੱਚ ਮਤਲਬ ਪਾਣੀ ਆ ਜਿਹੜਾ ਨੱਕੋ ਨੱਕ ਚੱਲ ਰਿਹਾ। ਸੀਵਰੇਜ ਪਲਾਂਟ ਲਾਉਣ ਵਾਸਤੇ ਕਰੋੜਾਂ ਰੁਪਈਆ, ਅਰਬਾਂ ਰੁਪਈਆ ਖਾ ਗਏ।
ਹੂੰ
ਤੁਹਾਡੇ ਫਤਿਹਗੜ੍ਹ ਸਾਹਿਬ ਦੇ ਵਿੱਚ ਸੀਵਰੇਜ ਪਲਾਂਟ ਚੱਲ ਪਿਆ? ਪਿਛਲੇ 15 ਸਾਲ ਤੋਂ ਚੱਲਿਆ ਵਾ ਹੈਗਾ, ਹੁਣ ਤੱਕ ਚੱਲਿਆ?
ਹੂੰ
ਸੀਵਰੇਜ ਪਲਾਂਟ ਲੱਗ ਗਏ, ਸੀਵਰੇਜ ਦੀਆਂ ਪਾਈਪਾਂ ਪੈ ਗਈਆਂ, ਉਹਨਾਂ ਕੌਣ ਪੁੱਛ ਨਹੀਂ, ਬਿਲਕੁਲ ਨਹੀਂ ਪਈਆਂ ਹੈਗੀਆਂ।
ਹੁਣ ਤਾਂ ਤੁਹਾਡੇ ਬਸੀ 'ਚ ਵੀ ਪੈ ਗਏ ਤੁਹਾਡੇ ਜੀ।
ਚਲੋ ਮੇਰੇ ਨਾਲ, ਮੈਂ ਕੈਮਰਾ ਲੈ ਕੇ, ਬਿਲਕੁਲ ਨਹੀਂ ਪਈਆਂ ਹੈਗੀਆਂ। ਸੀਵਰੇਜ ਪਲਾਂਟ ਵੀ ਨਹੀਂ ਚੱਲਿਆ ਔਰ ਉਹ ਲੋਕਾਂ ਨੂੰ ਕਨੈਕਸ਼ਨ ਦਿੱਤੇ ਜਾ ਰਹੇ ਆ। ਸੀਵਰੇਜ ਪਿਆ ਨਹੀਂ, ਕਨੈਕਸ਼ਨ ਦਿੱਤੇ ਜਾ ਰਹੇ ਆ, ਉਹਨਾਂ ਤੋਂ ਪੈਸੇ ਲਿੱਤੇ ਜਾ ਰਹੇ ਹੈਗੇ।
ਹੂੰ ਹੂੰ
ਤੁਸੀਂ ਮਤਲਬ ਕਿੱਥੇ ਕਿਹੜੀ ਗੱਲ ਕਰੋਗੇ? ਉਹਨਾਂ ਗੱਲਾਂ ਵੱਲ ਕਿਸੇ ਦਾ ਧਿਆਨ ਨਹੀਂ, ਨਾ ਮੀਡੀਆ ਦਾ ਧਿਆਨ, ਨਾ ਪਬਲਿਕ ਦਾ ਧਿਆਨ। ਪਬਲਿਕ ਨੂੰ ਤਾਂ ਇਹ ਚਾਹੀਦਾ ਵੀ ਰਾਤ ਨੂੰ ਜੀ ਫੜ ਕੇ ਫਲਾਣਾ ਸਿੰਘ ਜਿਹੜਾ ਹੈਗਾ ਜੀ ਉਹ ਅੰਦਰ ਦੇਤਾ, ਉਹ ਫਿਰ ਕਹੀ ਜਾਂਦੇ ਲਓ ਜੀ ਇਹ ਜਿਹੜਾ ਹੈਗਾ ਦੇਖਦੇ ਆ ਹੁਣ ਕੱਲ੍ਹ ਨੂੰ ਕੀ ਨਿਕਲਦਾ ਇਹਦੇ ਵਿੱਚੋਂ।
ਹੂੰ
ਸੋ ਸਾਡੀ ਨਾ ਮੈਂਟੈਲਿਟੀ ਉਸ ਤਰ੍ਹਾਂ ਦੀ ਬਣ ਗਈ, ਸਾਨੂੰ ਦਿਖਾਉਣਾ ਜਿਹਾ ਜਿਹਾ ਸ਼ੁਰੂ ਕਰਿਆ ਨਾ ਉਹਨਾਂ ਨੇ, ਅਸੀਂ ਵੀ ਉਹ ਜਿਹਾ ਹੀ ਦੇਖਣ ਲੱਗ ਗਏ।
ਸਰਕਾਰ ਆਈ ਸੀ ਸੱਤਾ ਦੇ ਵਿੱਚ ਕਿ ਕਿਸੇ ਨੂੰ ਖੱਜਲ ਖੁਆਰ ਨਹੀਂ ਹੋਣਾ ਪਊਗਾ, ਸਾਰੇ ਕੰਮ ਕੀਤੇ ਜਾਣਗੇ। ਹੁਣ ਤੁਸੀਂ ਦੇਖ ਲਓ ਕਿ ਜਿਹੜੀਆਂ ਗੱਡੀਆਂ ਪਾਈਆਂ ਗਈਆਂ ਨੇ, ਉਹ ਵੀ ਦੇਖ ਲਓ ਕਿਵੇਂ ਕਿਉਂ ਕਹਿੰਦੇ ਕਿ ਰੋਡ 'ਤੇ ਐਕਸੀਡੈਂਟ ਨਹੀਂ ਹੋਣਗੇ। ਕਿਵੇਂ ਕਿਵੇਂ ਦੇਖਦੇ ਹੋ?
ਮੈਂ ਤੁਹਾਨੂੰ ਇਹ ਦੱਸਦਾ ਜੀ, ਕਿ ਐਕਸੀਡੈਂਟ ਰੋਕਣਾ ਇੱਕ ਗੱਲ ਹੈਗੀ ਆ, ਐਕਸੀਡੈਂਟ ਹੋਏ ਵੀ ਨੂੰ ਚੱਕ ਕੇ ਹਸਪਤਾਲ ਜਾਣਾ ਇੱਕ ਗੱਲ ਹੈਗੀ ਆ।
ਜੀ। ਹੂੰ ਹੂੰ
148 ਗੱਡੀਆਂ ਦੇ ਕਰੀਬ ਮੇਰੇ ਖਿਆਲ ਪਾਈਆਂ ਹੈਗੀਆਂ।
ਹੂੰ, ਲਗਭਗ ਇੰਨੀ।
ਇੱਕ ਗੱਡੀ ਆ ਜਿਹੜੀ 45 ਲੱਖ ਦੀ ਆ, ਠੀਕ ਹੈ, ਇਹਦੇ ਰੁਪਈਏ ਬਣਾ ਲਿਓ ਕਿੰਨੇ ਹੈਗੇ ਆ।
ਹੂੰ ਹੂੰ ਹੂੰ
ਪੰਜਾਬ ਸਰਕਾਰ ਦਾ ਦਿਵਾਲਾ ਨਿਕਲਿਆ ਵਾ, ਠੀਕ ਹੈ।
ਹੂੰ
ਔਰ ਇਹ ਜਿਹੜੀਆਂ ਗੱਡੀਆਂ ਹੈਗੀਆਂ, ਇਹ ਗੱਡੀਆਂ ਜੇ ਪਰ ਕੰਸਟੀਚੁਐਂਸੀ ਦੇਖਿਆ ਜਾਵੇ ਤਾਂ ਇੱਕ ਗੱਡੀ ਆਊਗੀ, ਇੱਕ ਗੱਡੀ ਆਊਗੀ।
ਹੂੰ ਹੂੰ
ਇੱਕ ਕੰਸਟੀਚੁਐਂਸੀ ਜਿਹੜੀ ਹੈਗੀ ਆ, ਉਹਦੇ ਵਿੱਚ ਆਲਮੋਸਟ ਤਕਰੀਬਨ 2 ਲੱਖ ਵੋਟਰ ਹੁੰਦਾ।
ਹੂੰ
ਕਿ ਇੱਕ ਗੱਡੀ 2 ਲੱਖ ਵੋਟਰ ਹੈ ਜਿਹੜਾ, ਜਿੰਨੀਆਂ ਉੱਥੇ ਦੀਆਂ ਲਿੰਕ ਰੋਡਸ ਜਾਂ ਮੇਨ ਰੋਡਸ ਹੈਗੀਆਂ ਜਿਹੜੀਆਂ, ਕਿ ਉਹਨਾਂ ਨੂੰ ਜਿਹੜਾ ਹੈਗਾ ਉਹ ਕਰ ਦੂਗੀ?
ਹੂੰ ਹੂੰ ਨਹੀਂ ਕਰ ਸਕਦੇ।
ਇਹ ਚੀਜ਼ਾਂ ਤਾਂ ਲੋੜ ਹੀ ਨਹੀਂ ਹੈਗੀ। ਦੇਖੋ, ਤੁਹਾਡੇ ਐਡੇ ਸਾਰੇ ਜਿਹੜੇ ਹੈਗੇ ਟੋਲ ਬੈਰੀਅਰ ਲੱਗੇ ਵੇ ਆ।
ਹੂੰ
ਟੋਲ ਬੈਰੀਅਰ ਵਾਲਿਆਂ ਦਾ ਮੈਂਡੇਟਰੀ ਹੈਗਾ, ਉਹਨਾਂ ਦੇ ਐਂਬੂਲੈਂਸਾਂ ਖੜਨਗੀਆਂ, ਜੇ ਕੋਈ ਐਕਸੀਡੈਂਟ ਹੋਊਗਾ ਚੱਕ ਕੇ ਲੈ ਕੇ ਜਾਣਗੇ।
ਹੂੰ ਹੂੰ
ਪਰ ਤੁਹਾਡਾ ਤਾਂ ਉਹਨਾਂ ਨਾਲ ਵੀ ਨਹੀਂ ਕੋਈ ਗੱਲ ਸੈੱਟ ਹੈਗੀ, ਉਹਨਾਂ ਨਾਲ ਤੁਹਾਡੀ ਵਿਗੜੀ ਵੀ ਹੈ।
ਹੂੰ
ਉਹ ਜਿਹੜੇ ਹੈਗੇ ਆ, ਉਹ ਜਿਹੜੇ ਹੈਗੇ ਕੰਨਾਂ ਦੇ ਵਿੱਚ ਤੇਲ ਪਾਈ ਬੈਠੇ ਹੈਗੇ ਆ।
ਹੂੰ
ਸੋ ਮਸ਼ੀਨਰੀ ਉਹ ਖਰਾਬ ਹੋਈ ਪਈ ਆ। ਤੁਸੀਂ ਦੱਸੋ ਕਿ ਲੋਕਾਂ ਦਾ, ਪਬਲਿਕ ਦਾ ਜਿਹੜਾ ਇੰਨਾ ਪੈਸਾ, ਕਰੋੜਾਂ ਰੁਪਈਆ ਖਰਚ ਕੇ ਤੁਸੀਂ ਲੋਕਾਂ ਨੂੰ ਜਿਹੜਾ ਹੈਗਾ ਖੱਜਲ ਖੁਆਰ ਕਰ ਰਹੇ ਹੈਗੇ ਆ।
ਹੂੰ
ਕਰੋੜਾਂ ਰੁਪਈਆ ਤੁਸੀਂ ਜਿਹੜਾ ਹੈਗਾ ਪਬਲਿਕ ਦਾ ਜਿਹੜਾ ਹੈਗਾ, ਪਬਲਿਕ ਮਨੀ ਜਿਹੜੀ ਹੈਗੀ ਆ, ਲਾ ਦਿੱਤੀ ਗਈ ਹੈਗੀ ਆ, ਉਹਦਾ ਹੱਲ ਕੀ ਨਿਕਲੂਗਾ?
ਹੂੰ ਹੂੰ ਸਰਕਾਰ ਨੇ ਖੋਲ੍ਹੇ ਮੁਹੱਲਾ ਕਲੀਨਿਕ ਖੋਲ੍ਹੇ ਨੇ ਕਿ ਐਕਸੀਡੈਂਟ ਜਿਹੜੇ ਬੰਦੇ ਦੀ ਜਾਨ ਬਚਾਈ ਜਾਵੇ, ਤਾਂ ਹੀ ਗੱਡੀਆਂ ਕਿਤੇ ਪਾਤੀਆਂ।
ਮੈਂ ਇੱਕੋ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਜਿਹੜੇ ਹੈਗੇ ਆ ਹਸਪੀਟਲ ਸੀ, ਸਭ ਤੋਂ ਵੱਧ ਹਸਪੀਟਲ ਸੀ ਪੰਜਾਬ ਦੇ ਵਿੱਚ।
ਹੂੰ
ਰੂਰਲ ਦੇ ਵਿੱਚ ਵੱਡੇ ਹਸਪੀਟਲ, ਛੋਟੇ ਹਸਪੀਟਲ ਬੇਹੱਦ ਸੀ, ਪਰ ਉਸ ਦੇ ਵਿੱਚ ਜਿਹੜੇ ਹੈਗੇ ਆ ਬਹੁਤ ਸਾਰੇ ਇਹਨਾਂ ਨੇ ਜਿਹੜਾ ਹੈਗਾ ਮੁਹੱਲਾ ਕਲੀਨਿਕ ਖੋਲ੍ਹਤੇ।
ਹੂੰ ਹੂੰ
ਐਂ ਦੱਸੋ, ਤੁਸੀਂ ਮੀਡੀਆ ਵਾਲੇ ਹੈਗੇ ਆ, ਤੁਹਾਡੇ ਕੋਲ ਮੀਡੀਆ ਰਿਪੋਰਟ ਹੈਗੀ ਆ, ਕਿੰਨੇ ਡਾਕਟਰ ਨਵੇਂ ਭਰਤੀ ਕੀਤੇ ਗਏ, ਕਿੰਨੀਆਂ ਨਰਸਾਂ ਭਰਤੀ ਕੀਤੀਆਂ ਗਈਆਂ?
ਹੂੰ ਨਹੀਂ। ਹੂੰ
ਜੇ ਆਪਾਂ 150 ਜਾਂ 200 ਜਿੰਨਾ ਵੀ ਤੁਸੀਂ ਸਮਝਦੇ ਹੈਗੇ ਆ ਮੁਹੱਲਾ ਕਲੀਨਿਕ ਖੋਲ੍ਹੇ ਹੋਣ, ਤਾਂ ਉਹਨਾਂ ਦੇ ਵਿੱਚ ਐਟਲੀਸਟ 5 ਬੰਦਿਆਂ ਦਾ ਇੱਕ ਡਾਕਟਰ, 2 ਨਰਸਾਂ ਤੇ ਇੱਕ ਦੋ ਬੰਦੇ ਹੋਰ, 5 ਬੰਦਿਆਂ ਦਾ ਵੀ ਜੇ ਸਟਾਫ ਹੋਵੇ ਤਾਂ ਕੀ ਕੋਈ ਭਰਤੀ ਕੀਤੀ ਗਈ?
ਹੂੰ ਹੂੰ
ਮੈਨੂੰ ਦੱਸੋ ਤਾਂ ਸਹੀ।
ਹੂੰ
ਫਿਰ ਤੁਸੀਂ ਪੈਸਾ ਜਿਹੜਾ ਹੈਗਾ, ਜਿਹੜਾ ਹੈਲਥ ਮਿਸ਼ਨ ਦਾ ਪੈਸਾ ਹੈਗਾ, ਤੁਸੀਂ ਉਹਨੂੰ ਜਿਹੜਾ ਹੈਗਾ ਇਹਨਾਂ ਦੇ ਵਿੱਚ ਕਨਵਰਟ ਕਰਕੇ ਉਹ ਕਰ ਰਹੇ ਹੈਗੇ ਆ।
ਹੂੰ ਹੂੰ
ਉਹ ਪੈਸਾ ਜਿਹੜਾ ਹੈਗਾ, ਉਸ ਪੈਸੇ ਦੇ ਉੱਤੇ ਤੁਸੀਂ ਆਪਣੀ ਜਿਹੜੀ ਹੈਗੀ ਰਾਜਨੀਤੀ ਖੇਡ ਰਹੇ ਹੈਗੇ ਆ।
ਹੂੰ
ਕੱਲ੍ਹ ਨੂੰ ਜਦੋਂ ਉਹ ਪੈਸੇ ਨੂੰ ਜਿਹੜਾ ਹੈਗਾ ਅੱਗੇ ਪੈਸਾ ਲੈਣਾ ਹੁੰਦਾ ਤਾਂ ਸੈਂਟਰ ਦੀ ਸਰਕਾਰ ਕਹਿੰਦੀ ਅਸੀਂ ਨਹੀਂ ਪੈਸਾ ਦਿੰਦੇ, ਤੁਸੀਂ ਪਹਿਲਾਂ ਮਿਸਯੂਜ਼ ਕੀਤਾ ਹੈਗਾ।
ਹੂੰ ਹੂੰ ਹੂੰ
ਤੇ ਫਿਰ ਲੋਕਾਂ ਨੂੰ ਮੈਂ ਦੇਖੋ ਸਿੰਪਲ ਗੱਲ ਕਰਾਂ ਭੱਟ ਸਾਹਿਬ, ਜ਼ਿੰਦਗੀ ਦੇ ਵਿੱਚ ਇੱਕੋ ਗੱਲ ਹੈਗੀ ਹੈ ਕਿ ਜਿਸ ਘਰ ਕੋਲ ਪੈਸੇ ਨਹੀਂ ਹੈਗੇ, ਕੀ ਉਹ ਸਰਵਾਈਵ ਕਰ ਜੂਗਾ?
ਹੂੰ
ਅੱਜ ਸਾਡੇ ਕੋਲ ਪੈਸਾ ਨਹੀਂ ਹੈਗਾ, ਅੱਜ ਸਾਡੇ ਕੋਲ ਪੰਜਾਬ ਦੀ ਹਾਲਤ ਬਦਤਰ ਹੋਈ ਪਈ ਹੈ। ਅੱਜ 60,000 ਕਰੋੜ ਰੁਪਈਆ ਜਿਹੜਾ ਹੈਗਾ ਇਹਨਾਂ ਨੇ ਕਰਜ਼ਾ ਚੜਾ ਕੇ ਰੱਖਤਾ ਪੰਜਾਬ ਦੇ ਸਿਰ ਦੇ ਉੱਤੇ 2 ਸਾਲ ਦੇ ਵਿੱਚ।
ਹੂੰ
ਜੇ ਇਹੀ ਰਫ਼ਤਾਰ ਰਹੀ, ਦੇਖੋ ਫ੍ਰੀ ਬੀਜ਼ ਜਿਹੜੀਆਂ ਹੈਗੀਆਂ, ਹੁਣ ਉਹ ਜਿਹੜੇ ਰਾਸ਼ਨ ਸੀ ਉਹਦੇ ਜਿਹੜੇ ਕਹਿੰਦੇ ਸੀ ਨਾ ਵੀ ਜਾਲੀ ਉਹ ਹੈਗੇ ਆ, ਤੁਸੀਂ ਉਹ ਜਿਹੜੇ ਜਾਲੀ ਹੈਗੇ ਸੀ ਉਹਨਾਂ ਪਰ ਪਰਚੇ ਦਰਜ ਕਰ ਦਿੰਦੇ, ਉਹਨਾਂ ਨੂੰ ਫੜ ਕੇ ਅੰਦਰ ਦੇ ਦਿੰਦੇ, ਤੇ ਪਰ ਉਹਨਾਂ ਨੂੰ ਐਜ਼ it is ਬਹਾਲ ਕਰ ਰਹੇ ਹੈਗੇ ਆ ਤੁਸੀਂ, ਠੀਕ ਹੈ।
ਹੂੰ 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 ਹੂੰ
ਉਹ ਜਿਹੜਾ ਫ੍ਰੀ ਬੀਜ਼ ਦਾ ਪੈਸਾ ਹੈਗਾ ਉਹ ਕਿਹਦਾ ਹੈ?
ਹੂੰ
ਜਿਹੜੇ ਸਾਡੇ ਵਰਗੇ ਇਨਕਮ ਟੈਕਸ ਪੇਈ ਹੈਗੇ ਉਹਨਾਂ ਦਾ ਹੀ ਹੈ ਨਾ।
ਹੂੰ
ਦੂਜੀ ਗੱਲ, ਅੱਗੇ ਆ ਜਾਓ ਜੀ, ਬਿਜਲੀ ਦੀ ਗੱਲ।
ਹੂੰ ਬਿਜਲੀ ਦੀ ਹਰਿਆਣੇ ਵਿੱਚ ਦੇਖਿਆ ਜ਼ੀਰੋ ਬਿੱਲ ਲੈ ਕੇ ਪਹੁੰਚੇ ਅੱਜ ਰੈਲੀ ਦੇ ਵਿੱਚ ਕਿ ਦੁਬਾਰਾ ਲਿਆਓ, ਅਸੀਂ ਜ਼ੀਰੋ ਬਿੱਲ ਕਰਾਂਗੇ।
ਮੈਂ ਉਹੀ ਗੱਲ ਕਰਦਾ ਨਾ ਬਈ, ਹਾਂ ਤੁਸੀਂ ਦੇਖੋ ਕਿ
ਕਿਉਂ ਸਰ ਨਹੀਂ ਸਰਕਾਰ ਫ੍ਰੀ ਤੇ ਕਿਉਂ ਲਾ ਰਹੀ ਹੈ ਰਾਸ਼ਨ ਦੇ ਕੇ ਫ੍ਰੀ ਦੇ?
ਤੁਸੀਂ ਪੰਜਾਬ ਦੇ ਵਿੱਚ ਨਾ ਅਖਬਾਰਾਂ ਦੇ ਵਿੱਚ ਰਿਪੋਰਟਾਂ ਛਪ ਰਹੀਆਂ ਕਿ ਆਇਆ ਸਰਦੀਆਂ ਦੇ ਵਿੱਚ ਕਿ ਜੀ ਇੰਨਾ ਜਿਹੜਾ ਹੈਗਾ ਇੰਨੇ ਕਰੋੜ ਰੁਪਈਏ ਦਾ ਘਾਟਾ ਹੋ ਗਿਆ, ਇੰਨੇ ਪਰਸੈਂਟ ਬਿਜਲੀ ਦੇ ਬਿੱਲ ਫ੍ਰੀ ਹੋ ਗਏ।
ਹੂੰ ਹੂੰ
ਫਿਰ ਇਹਦਾ ਮਤਲਬ ਤੁਸੀਂ ਤਾਂ ਉਹਨਾਂ ਨੂੰ ਤਨਖਾਹ ਕਿੱਥੇ ਤੋਂ ਦਓਗੇ? ਜਿਹੜੇ ਲਾਈਨਮੈਨ ਇਹ ਉਹ ਸਾਰੇ ਹੈਗਾ, ਅਮਲਾ ਫੈਲਾ ਹੈਗਾ, ਤਨਖਾਹ ਕਿੱਥੋਂ ਆਉਣਗੀਆਂ?
ਸਾਹਨੀ ਸਾਹਿਬ, ਜਿਵੇਂ ਆਪਾਂ ਗੱਲ ਕਰਦੇ ਹਾਂ ਫ੍ਰੀ ਦੀ ਗੱਲ ਆਈ ਹੈ ਗੱਲ, ਨੌਜਵਾਨ ਕਹਿੰਦਾ ਸਾਨੂੰ ਰੁਜ਼ਗਾਰ ਦਿੱਤਾ ਜਾਵੇ, ਫ੍ਰੀ ਨਾ, ਫ੍ਰੀ ਦੀ ਲੱਤ ਸਾਨੂੰ ਲੋੜ ਨਹੀਂ ਹੈਗੀ, ਜਿਵੇਂ ਆਟੇ ਦਾਲ ਦੀ ਸਾਨੂੰ ਲੋੜ ਨਹੀਂ ਹੈਗੀ, ਫ੍ਰੀ ਦੀ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਰੁਜ਼ਗਾਰ ਦੇ ਸਾਧਨ ਪੈਦਾ ਕੀਤੇ ਜਾਣ। ਵਿਦੇਸ਼ਾਂ 'ਚ ਨੌਜਵਾਨ ਭੱਜ ਰਹੇ ਨੇ, ਉੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਕਈ ਹਾਰਟ ਅਟੈਕ ਨਾਲ ਮੌਤਾਂ ਹੋਈਆਂ ਨੇ। ਡੱਬਿਆਂ ਦੇ ਵਿੱਚ ਨੌਜਵਾਨ ਸਾਡੇ ਜਾਂਦੇ ਨੇ, ਕਰੀਮ ਇੱਥੋਂ ਦੀ ਜਾ ਰਹੀ ਆ ਤੇ ਡੱਬਿਆਂ ਵਿੱਚ ਪੈਕ ਹੋ ਕੇ ਵਾਪਸ ਆ ਰਹੀ ਆ। ਬੜਾ ਵੱਡਾ ਗੰਭੀਰ ਮੁੱਦਾ ਹੈ।
ਅੱਜ ਇੱਕ ਬਹੁਤ ਵੱਡੀ ਰਿਪੋਰਟ ਆਈ ਵੀ ਹੈ।
ਹੂੰ
ਉਸ ਰਿਪੋਰਟ ਦੇ ਵਿੱਚ ਇਹ ਆਇਆ ਕਿ ਕਿੰਨੇ ਲੋਕ ਹੈਗੇ ਆ ਜਿਹੜੇ ਹਾਈਲੀ ਕੁਆਲੀਫਾਈਡ ਹੈਗੇ ਆ, ਜਿਹੜੇ ਮਤਲਬ ਸੜਕਾਂ ਦੇ ਉੱਤੇ ਧੱਕੇ ਖਾ ਖਾ ਕੇ, ਸੜਕਾਂ ਦੇ ਉੱਤੇ ਇਸ ਸਰਕਾਰ ਦੀ, ਪੰਜਾਬ ਸਰਕਾਰ ਦੀਆਂ ਕੁੱਟਾਂ ਖਾ ਕੇ, ਪਾਣੀ ਦੀਆਂ ਬੁਛਾੜਾਂ ਖਾ ਕੇ ਓਵਰੇਜ ਹੋ ਗਏ, ਓਵਰੇਜ ਹੋ ਗਏ।
ਹੂੰ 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 ਹੂੰ
ਉਹਨਾਂ ਦੀ ਪੂਰੀ ਪਰਸੈਂਟੇਜ ਆਈ ਵੀ ਹੈਗੀ ਆ। ਔਰ ਉਹ ਜਦੋਂ ਪਰਸੈਂਟੇਜ ਆਉਣ ਤੋਂ ਬਾਅਦ ਉਹਨਾਂ ਨੇ ਜਿਹੜਾ ਹੈਗਾ ਸੀ ਉਹ ਦੱਸ ਰਹੇ ਹੈਗੇ ਆ ਕਿ ਅਸੀਂ ਇੰਨੇ ਪਰਸੈਂਟ ਜਿਹੜੇ ਹੈਗੇ, ਉਹਨਾਂ ਦੇ ਵਿੱਚੋਂ ਇੱਕ ਲੇਡੀ ਨੇ ਕਿਹਾ ਕਿ ਹੁਣ ਪੰਜਾਬ ਹੀ ਛੱਡ ਦੇਣਾ ਚਾਹੀਦਾ, ਠੀਕ ਹੈ।
ਹੂੰ ਹੂੰ
ਮਤਲਬ ਇੰਨੀ ਹਾਈਲੀ ਕੁਆਲੀਫਾਈਡ ਲੇਡੀ ਕਹਿ ਰਹੀ ਹੈ ਕਿ ਹੁਣ ਪੰਜਾਬ ਨੂੰ ਤਲਾਂਜਲੀ ਦੇ ਦੇਣੀ ਚਾਹੀਦੀ ਹੈ, ਛੱਡ ਦੇਣਾ ਚਾਹੀਦਾ।
ਇਹ ਪੰਜਾਬ ਛੱਡਣਾ ਚਾਹੀਦਾ।
ਔਰ ਦੂਜੇ ਪਾਸੇ ਪੰਜਾਬ ਦੀਆਂ ਗੱਲਾਂ ਕਰਦੇ ਆ, ਪੰਜਾਬ ਬਾਹਰ ਨੂੰ ਜਾ ਰਹੇ ਆ, ਪੰਜਾਬ ਬਾਹਰ ਨੂੰ।
ਹੂੰ
ਇਸ ਦੇ ਉੱਤੇ ਵੀ ਇੱਕ ਰਿਪੋਰਟ ਆਈ ਵੀ ਹੈ ਕਿ ਜਿਹੜਾ ਪੰਜਾਬ ਬਾਹਰ ਨੂੰ ਜਾ ਰਿਹਾ, ਕਿੰਨੇ ਪਰਸੈਂਟ ਜ਼ਮੀਨ ਵਿਕ ਚੁੱਕੀ ਹੈ, ਕਿੰਨੇ ਪਰਸੈਂਟ ਲੋਕਾਂ ਨੇ ਟਰੈਕਟਰ ਵੇਚਤੇ ਆ, ਕਿੰਨੇ ਪਰਸੈਂਟ ਲੋਕ ਆ ਜਿਨ੍ਹਾਂ ਨੇ ਕਾਰਾਂ ਵੇਚਤੀਆਂ, ਕਿੰਨੇ ਪਰਸੈਂਟ ਲੋਕ ਆ ਜਿਨ੍ਹਾਂ ਨੇ ਪਲਾਟ ਵੇਚਤੇ, ਕਿੰਨੇ ਪਰਸੈਂਟ ਲੋਕ ਆ ਜਿਨ੍ਹਾਂ ਨੇ ਗਹਿਣਾ ਵੇਚਤਾ ਆਪਣੇ ਘਰ ਦਾ, ਠੀਕ ਹੈ।
ਹੂੰ ਹੂੰ
ਪਰ ਉਹ ਬਾਹਰ ਗਏ ਔਰ ਬਾਹਰ ਜਾ ਕੇ ਕਹਿੰਦੇ ਇੱਥੇ ਠੀਕ ਹੈ।
ਹੂੰ
ਘੱਟੋ ਘੱਟ ਸਿਸਟਮ ਤਾਂ ਠੀਕ ਹੈਗਾ, ਬਿਨਾਂ ਮਤਲਬ ਦੇ ਝੂਠੇ ਮੁਕਾਬਲਿਆਂ ਦੇ ਵਿੱਚ, ਝੂਠੇ ਕੇਸਾਂ ਦੇ ਵਿੱਚ ਤਾਂ ਕੋਈ ਨਹੀਂ ਫਸਾਊਗਾ। ਸੋ ਜਦੋਂ ਇਸ ਤਰ੍ਹਾਂ ਦੇ ਹਾਲਾਤ ਸਰਕਾਰਾਂ ਪੈਦਾ ਕਰ ਦੇਣ ਲੋਕਾਂ ਵਾਸਤੇ, ਫਿਰ ਤੁਸੀਂ ਆਪ ਹੀ ਸੋਚ ਸਕਦੇ ਆ ਕਿ ਲੋਕਾਂ ਦਾ ਬਣੇਗਾ ਕੀ, ਲੋਕ ਕਿੱਥੇ ਜਾਣ। ਤੁਸੀਂ ਚੁਟਕਲਿਆਂ ਦੇ ਨਾਲ ਜ਼ਿੰਦਗੀ ਨਹੀਂ ਕੱਟ ਸਕਦੇ, ਚੁਟਕਲਿਆਂ ਦੇ ਨਾਲ ਜਿਹੜਾ ਹੈਗਾ ਕਿਸੇ ਨੂੰ ਲੁਭਾ ਨਹੀਂ ਸਕਦੇ, ਚੁਟਕਲਿਆਂ ਦੇ ਨਾਲ ਜਿਹੜਾ ਹੈਗਾ ਤੁਸੀਂ ਜਿਹੜਾ ਹੈਗਾ ਸਟੇਟ ਨੂੰ ਨਹੀਂ ਚਲਾ ਸਕਦੇ। ਸਾਨੂੰ ਸਟੇਟ ਜਿਹੜੀ ਹੈਗੀ ਸਪੋਕਸਮੈਨਾਂ ਦੀ ਨਹੀਂ ਚਾਹੀਦੀ, ਸਾਨੂੰ ਸਟੇਟ ਚਾਹੀਦੀ ਹੈ ਸਟੇਟਸਮੈਨਾਂ ਦੀ, ਜਿਹੜੇ ਸਟੇਟ ਨੂੰ ਚਲਾਉਣ, ਜਿਹੜੇ ਸਟੇਟਸਮੈਨ ਹੋਣ, ਜਿਹੜੇ ਸਹੀ ਫੈਸਲੇ ਲੈਣ। ਕਿਸ ਤਰ੍ਹਾਂ ਤੁਸੀਂ ਆ ਪਿੱਛੇ ਆਇਆ ਸੀ ਇੱਕ ਦਿਨ ਇੱਕ ਅੰਕੜਾ ਕਿ ਪੰਜਾਬ ਦੇ ਵਿੱਚੋਂ ਕਿੰਨਾ ਨਿਵੇਸ਼ ਚਲੇ ਗਿਆ, ਕਿੰਨਾ ਜਿਹੜਾ ਹੈਗਾ ਨਿਵੇਸ਼ ਬਿਲਕੁਲ ਹੀ ਜਿਹੜਾ ਹੈਗਾ ਆਇਆ ਹੀ ਨਹੀਂ ਹੈਗਾ, ਪੰਜਾਬ ਦੇ ਵਿੱਚ ਕਿੰਨੇ ਪਰਸੈਂਟ ਨਿਵੇਸ਼ ਆਇਆ, ਠੀਕ ਹੈ। ਤੇ ਫਿਰ ਤੁਸੀਂ ਕੀ ਉਡੀਕ ਰਹੇ ਹੈਗੇ ਬੈਠੇ ਉਰੇ? ਪੰਜਾਬ ਜਿਹੜਾ ਹੈਗਾ ਉੱਜੜਦਾ ਜਾ ਰਿਹਾ, ਪੰਜਾਬ ਨੂੰ ਉਜਾੜਿਆ ਜਾ ਰਿਹਾ ਜਾਣਬੁੱਝ ਕੇ। ਇਹ ਬਹੁਤ ਵੱਡੀ ਇੱਕ ਜਿਹੜੀ ਹੈਗੀ ਆ ਕਨਸਪੀਰੇਸੀ ਦੇ ਤਹਿਤ ਜਿਹੜਾ ਹੈਗਾ ਪੰਜਾਬ ਦਾ ਖਾਤਮਾ ਕੀਤਾ ਜਾ ਰਿਹਾ, ਪੰਜਾਬ ਦੀ ਜਵਾਨੀ ਨੂੰ ਰੋਲਿਆ ਜਾ ਰਿਹਾ, ਪੰਜਾਬ ਦੀ ਜਾਇਦਾਦ ਨੂੰ ਰੋਲਿਆ ਜਾ ਰਿਹਾ। ਪੰਜਾਬ ਕੋਲ ਕੀ ਹੈ? ਕੱਲੀ ਐਗਰੀਕਲਚਰ ਹੈ, ਠੀਕ ਹੈ ਨਹੀਂ? ਐਗਰੀਕਲਚਰ ਕਾਹਦੇ ਨਾਲ ਚੱਲੂ? ਪਾਣੀ ਨਾਲ। ਪਾਣੀ ਤੁਹਾਡਾ ਖਤਮ ਕਰਿਆ ਜਾ ਰਿਹਾ ਹੈਗਾ। ਫਿਰ ਤੁਸੀਂ ਕਿੱਥੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਦੇ ਵਿੱਚ ਹੱਡ ਹਰਾਮ ਪੈਦਾ ਕੀਤਾ ਜਾ ਰਿਹਾ। ਉਹਨਾਂ ਨੂੰ ਫ੍ਰੀ ਬੀਜ ਦੇ ਦਿਓ, ਉਹਨਾਂ ਦੀ ਬਿਜਲੀ ਖਤਮ, ਉਹਨਾਂ ਦਾ ਜਿਹੜਾ ਹੈਗਾ ਸੀ ਆਟਾ ਦਾਲ ਦੇ ਦਿਓ, ਤੇ ਲੋਕ ਘਰ ਬੈਠੇ ਆਟੇ ਔਰ ਦਾਲ ਦੇ ਨਾਲ ਆਪਣੀ ਰੋਟੀ ਖਾਇਆ ਕਰਨਗੇ, ਬਿਜਲੀ ਫ੍ਰੀ ਹੈਗੀ ਆ, ਤੇ ਤਾਸ਼ ਖੇਡਿਆ ਕਰਨਗੇ।
ਫਰੀ ਹੈ, ਕੰਮ ਕਰਨ ਨੂੰ।
ਜਿਹੜਾ ਮਾੜਾ ਮੋਟਾ ਸ਼ਾਮ ਨੂੰ ਸਿਰ ਹਿਲਾਉਣਾ ਹੈਗਾ ਉਹਦੇ ਵਾਸਤੇ ਪਿੱਟੀ ਨਸ਼ੇ ਕਰਨਗੇ। ਜਾ ਕਿੱਧਰ ਨੂੰ ਰਿਹਾ ਸਾਡੀ ਜਨਰੇਸ਼ਨ? ਜਿਹੜਾ ਪੰਜਾਬ ਜਿਹਨੂੰ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਸੀ, ਜਿਹਨੂੰ ਮਹਾਨ ਯੋਧਿਆਂ ਦੀ ਧਰਤੀ ਕੀਤੀ ਕਹਿ ਰਹੇ ਸੀ, ਉਸ ਮਹਾਨ ਯੋਧਿਆਂ ਨੂੰ, ਉਹਦੀ ਧਰਤੀ ਨੂੰ ਅੱਜ ਨਪੁੰਸਕ ਬਣਾਇਆ ਜਾ ਰਿਹਾ।
ਇਹ ਸਨ ਸੀਨੀਅਰ ਐਡਵੋਕੇਟ ਅਤੇ ਅਕਾਲੀ ਦਲ ਦੇ ਮੁੱਖ ਬੁਲਾਰੇ ਅਮਰਦੀਪ ਸਿੰਘ ਧਾਰਨੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਸਰਕਾਰਾਂ ਵੱਲੋਂ ਪੰਜਾਬ ਨੂੰ ਉਜਾੜਿਆ ਜਾ ਰਿਹਾ ਤੇ ਪੰਜਾਬ ਸੱਤ ਦਰਿਆਵਾਂ ਦੀ ਧਰਤੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।